ਆਪਾਂ ਨਾ ਪਹਿਲਾਂ ਲਾਇਆ ਪਤਾ ਬੂਟਾ।
ਲੈ ਬਾਈ, ਨੋਟ ਕਰ ਲਿਓ, ਰੁੱਖ ਇੱਕ ਰੁੱਖ ਸੋ ਸੁੱਖ। ਇਸ ਮਾਮਲੇ ਨੂੰ ਦੇਖਦੇ ਹੋਏ ਬਿੱਲੂ ਭਾਜੀ ਨੇ ਬੜੀ ਦੂਰ ਤੋਂ ਅੰਬ ਦਾ ਬੂਟਾ ਲਿਆ।
ਚੱਕ ਕੇ ਦਿਖਾ।
ਇੱਕ ਚੀਕੂ ਦਾ ਵੀ ਹੈ, ਉਹ ਆਪਾਂ ਜਾਰੇ ਲਾਣ ਚਾਰ ਬੰਦੇ ਮਿਲ ਕੇ।
ਚੀਕੂ ਦਾ ਵੀ ਹੈ। ਚਾਰੇ ਕੇ ਕਰਮ ਹੱਥਾਂ ਕੇ ਲਾਏ ਜਾਏਗਾ, ਕਰਮ ਕਲਮਾਂ ਕੇ ਲਾਏ।
ਠੀਕ ਹੈ, ਕਰਮ ਕਰਕੇ ਬੂਟਾ ਲਾ ਦੇਣਾ। ਉਹ ਪਿਆ ਦੇਖੋ, ਦਿਖ ਰਿਹਾ ਤੁਹਾਨੂੰ ਪਿੱਛੇ ਇੱਕ ਬੰਦੇ ਨੂੰ ਚੱਕ ਕੇ ਸਪੈਸ਼ਲ ਡਿਊਟੀ ਪਰ ਤੇ ਲਏ।
ਦਿਖਾ ਬਈ।
ਇਹ ਬੰਦਾ ਆ ਗਿਆ, ਚੌਥਾ ਬੰਦਾ ਬਾਈ।
ਟਿਕਟ ਲਈ ਵੀ ਹੈ ਫਿਲਮ ਕੀ।
ਠੀਕ ਹੈ, ਆਪਾਂ ਜਾਂ ਚਲੇ, ਜਹਾਜ਼ ਉਡਣ ਲੱਗਿਆ, ਇਹ ਉਹ ਉੱਡ ਗਿਆ ਜਹਾਜ਼ ਗੋਰੇ ਗੋਰ ਨੂੰ। ਸੜਕ ਪਰ ਜਾ ਕੇ ਆਪਾਂ ਉੱਪਰ ਕਰ ਦੇਣਾ, ਬਸ ਜਾਣ ਦੇ ਖਿੱਚ ਗਿਆ ਗੱਡੀ।
ਰਨਵੇ ਪਰ ਜਾ ਰਿਹਾ ਜੇ।
ਆ ਗਈ ਟਰਾਲੀ ਸਾਡੇ ਮੂਹਰੇ ਪਹਿਲਾਂ ਹੀ ਤੇਜ਼ੀ ਦੀ, ਹੁਣ ਇਹ ਨਹੀਂ ਸਾਈਡ ਦੇ ਰਿਹਾ। ਚਲੋ, ਜੱਦੋ ਜਹਿਦ ਕਰਦੇ ਪਹੁੰਚ ਗਏ ਟੋਲ ਪਲਾਜ਼ਾ ਤੇ। ਇਹ ਵੀ ਯਹਾਂ ਪਤਾ ਲੱਗੇਗਾ ਵੀ ਕੁੰਡੀਆਂ ਮਾ ਸਿੰਘ ਫਸੇ ਹੈ ਜਾਂ ਕੱਢेंगे ਭਾਜੀ ਨੂੰ ਜਾਂ ਨਹੀਂ।
ਧਿਆਨ ਕੱਢ ਦੋ ਦੇ।
ਭਾਜੀ ਨੇ ਦਿਖਾਇਆ ਕਾਰਡ ਤੇ ਆਪਣਾ ਚੱਲ ਗਿਆ।
ਚੱਲ ਗਿਆ।
ਆਪਾਂ ਜਾ ਰਹੇ ਵੀਆਈਪੀ ਲਾਈਨ ਨੂੰ।
ਕਾਰਡ ਦੇ।
ਹਾਂ ਬਸ
ਬਾਰਾਂ ਕੱਢ।
ਇਤਨੀ ਜਲਦੀ ਬਿੱਲੂ ਭਾਜੀ ਨੂੰ ਗੱਡੀ ਸੌ ਤੇ ਲੈ ਕੇ ਜਾ ਰਹੇ ਨੇ, ਟਿਕਣ ਵੀ ਨਹੀਂ ਦੇ ਰਹੇ।
ਛੇ ਹਜ਼ਾਰ ਹੀ ਹੁਣ।
ਤੇ ਭਾਜੀ ਕਹਿੰਦੇ ਘੜਾ ਲੈਣਾ, ਘੜਾ ਮਿਲਿਆ ਨਹੀਂ ਹੈ।
ਹੌਲੀ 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 ਪਿੱਛਾ ਦੇ
ਇਹ ਕਹਿੰਦੇ ਵੀ ਇੱਥੋਂ ਲੈਣਾ, ਇੱਥੋਂ ਆਪਾਂ ਚੱਕਣਾ।
ਅੰਦਾਜ਼ੇ ਨਾਲ ਰੇਟ ਬਣਾਏ ਠੀਕ ਆ।
ਕਹਿੰਦੇ ਘੜਾ, ਕਹਿੰਦੇ ਪਾਣੀ ਕੈਂਬਰ ਕੁੰਬਰ ਛੱਡੇ ਦੇਣੇ ਆ, ਉਹੀ ਚੱਕਣਾ ਹੈ ਤਾਂ ਬਸ।
ਸਾਈਜ਼ ਦਾ ਫਰਕ ਹੈ।
ਚਲੋ ਕੰਪਿਊਟਰ ਵਾਲੇ ਭਾਜੀ ਕਹਿੰਦੇ ਰੇਟ ਕਰਾਓ, ਸਾਰਿਆਂ ਦਾ ਰੇਟ ਕਰਾਓ।
ਉਹ ਨਹੀਂ, ਉਹ ਕੋਈ ਹੋਰ।
ਰੇਟ ਹੋਇਆ ਨਹੀਂ ਹੈ, ਬੰਦਾ ਕਹਿ ਰਿਹਾ ਵੀ ਚੱਕ ਲਿਓ। ਉਧਰ ਬਾਤ ਨਹੀਂ ਬਣੀ, ਕਹਿ ਰਹੇ ਆਪਾਂ ਸਿੱਧਾ ਵਹਾਂ ਤੇ ਲੈਣਾ ਜਹਾਂ ਬਣ ਰਹੇ ਹੈ। ਬਣਦੇ ਬਣਦੇ ਮੈਂ ਪਹੁੰਚ ਗਏ ਇਨਕੇ ਗੋਡਾਨ ਮਾ, ਕਹਿ ਰਹੇ ਵੀ ਆਪਾਂ ਪਿਓਰ ਚੀਜ਼ ਲੈਣੀ ਹੈ।
ਉਹ ਆਹ ਦੇਖ ਰਹੇ ਪੁੱਟ।
ਅੱਗੇ ਮਿਲ ਗਏ ਕੜਕਨਾਥ, ਬੜੇ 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 ਕੜਕਨਾਥ। ਇਹਨਾਂ ਨੂੰ ਦੇਖ ਕੇ ਆ ਗਈਆਂ ਮੂੰਹ ਤੇ ਲਾਲਾਂ ਵੀ ਚੱਕ ਲਿਓ ਅੱਜੇ। ਗਡਾਉਣ ਮਾ ਗਏ ਪਹੁੰਚ।
ਉਹ ਕਿੰਨੇ ਫਿਰ ਰਹੇ?
ਬੱਲੇ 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 ਬੱਲੇ, ਇਹਨਾਂ ਨੂੰ ਦੇਖ ਕੇ ਤਾਂ ਮੂੰਹ 'ਚ ਲਾਲਾਂ ਆ ਗਈਆਂ। ਲੈ ਵੀ ਗਡਾਉਣ ਮਾ ਆ ਗਏ, ਬੇਬੇ ਆ ਗਈ ਗਡਾਉਣ ਕੀ ਮਾਲਕ। ਬੇਬੇ ਦੇ ਪੰਜ ਸੱਤ ਕੋਟੇਸ਼ਨਾਂ ਲੈ ਕੇ ਘੜਾ ਕਰਿਆ ਪਸੰਦ, ਟੁੱਟੀ ਲਾਈ ਜੜਦੀ ਕਰੇ ਬਸ ਅੱਜੇ ਲੈ ਕੇ ਜਾਣਾ ਹੈ ਉਸ ਬਣਾ ਕੇ ਉਰੇ ਤੇ। ਚੱਕ ਲਿਆ ਗਡਾਉਣ ਮਾ ਲੈ, ਗਡਾਉਣ ਮਾ ਦੇ ਬਾਈ ਵਧੀਆ। ਠੀਕ ਹੈ, ਲੈ ਵੀ ਅੱਗੇ ਆ ਗਿਆ ਗੱਡੀ। ਬਿੱਲੂ ਭਾਜੀ ਨੇ ਰੋਕ ਲਈ ਦੁਕਾਨ ਪਰ, ਕਰਿਆ ਸਮਾਨ ਖਾਣੇ ਪੀਣੇ ਦਾ ਲੈ ਲੈ, ਦੋ ਚਾਰ ਬੂਟੇ ਲਾਣੇ ਕਰਾ ਥੱਕ ਜਾਏਂਗੇ। ਯਹਾਂ ਦੇ ਲੈ ਕੇ ਸਮਾਨ ਆਪਾਂ ਗੱਡੀ ਅੱਗੇ ਨੂੰ ਤੋਰ ਦੀ। ਲਓ ਜੀ, ਜੱਦੋ ਜਹਿਦ ਕਰਦੇ ਆਪਾਂ ਮੁੜ ਗਏ ਬਿੱਲੂ ਦੀ ਖੇਤਾਂ ਵਾਲੀ ਗੋਹਰਮਾ ਨੂੰ। ਇਹ ਆ ਗਿਆ ਸਾਹਮਣੇ ਬਿੱਲੂ ਆ ਕੋਠਾ, ਅਨਿਲ ਅੰਬਾਨੀ ਨੇ ਬਣਾਉਣੀ ਅੰਟੀਲਾ ਕੋਠੀ ਦਾ ਡਿਜ਼ਾਈਨ ਯਹੀਂ ਤੇ ਚੋਰੀ ਕਰਿਆ ਵਾ। ਇਹ ਵਰਲਡ ਫੇਮਸ ਕੋਠਾ ਆ ਗਿਆ, ਯਹਾਂ ਗਏ ਪਹੁੰਚ। ਲਓ ਜੀ ਲਓ, ਬਿੱਲੂ ਭਾਜੀ ਜਗ੍ਹਾ ਸਿਲੈਕਟ ਕਰਦੇ ਹੋਏ ਅੰਬ ਦੇ ਬੂਟੇ ਦੀ। ਅੰਬ ਦਾ ਬੂਟਾ ਲਿਆਓ ਤੇ ਲਾਓ, ਅਗਲੇ ਸਾਲ ਆਪਾਂ ਅੰਬ ਖਾਣੇ ਨੇ। ਇੱਕ ਚੱਕ ਦੀ ਆ ਫੱਟੇ ਪੱਟ ਦੀਏ, ਪੱਟ ਦੀਏ ਟੋਏ, ਪੱਟ ਦੀਏ, ਮਿਲਾ ਦੀਆਂ ਮਸ਼ੀਨਾਂ। ਅੰਬ ਦੇ ਬੂਟੇ ਪਹੁੰਚਦੇ ਹੋਏ, ਇੱਕ ਚੀਕੂ ਦਾ ਤੇ ਇੱਕ ਅੰਬ ਦਾ।
ਅਗਲੇ ਸਾਲ ਇਹਨਾਂ ਕੇ ਫਲ ਖਾਣੇ ਆਪਾਂ ਨੇ। ਐ ਪੜਦੇ ਆ ਜੇਸੀਬੀ ਹਾਂ ਟੋਆ ਬੰਦੇ ਨਾਲ ਚੱਕ ਦੀਏ ਫੱਟੇ। ਉਹ ਸਿਲੈਕਟ ਕਰੀ ਜਗ੍ਹਾ।
ਵਿੱਚ ਉਹ ਪਾਰਕ ਜਾ ਬਣਾ।
ਬਚਾ ਕੇ ਮਿੱਟੀ ਨਾ ਖੁਰਜੇ।
ਆਪਣੇ ਕਰ ਕਰਮਾਂ ਨਾਲ ਸਾਡੇ ਪਿੰਡ ਦੀਆਂ ਮਸ਼ਹੂਰ ਹਸਤੀਆਂ ਅੰਬ ਦਾ ਬੂਟਾ ਲਾਣ ਲੱਗੇ ਨੇ। ਇਹਦਾ ਫਲ ਅਗਲੇ ਸਾਲ ਪਤਾ ਲੱਗੇਗਾ ਵੀ ਇਹਨਾਂ ਦੇ ਕਰਮ ਕੈਸੇ ਨੇ, ਇਹਨਾਂ ਦੇ ਹੱਥ ਕੈਸੇ ਨੇ। ਲੋ ਜੀ ਲੋ, ਭਾਈ ਸਾਹਿਬ ਨੇ ਜੜਤਾ, ਤਾੜੀਆਂ ਦੇ ਨਾਲ ਸਵਾਗਤ। ਤੜ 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 ਤੜ।
ਯਾਰ, ਉਹ ਤਾਂ ਪਾਣੀ ਪੱਕੀ ਲਿਆਵਾਂ ਇੱਕ ਮਿੰਟ।
ਪਾਥੀ ਪਾਓ ਪਾਥੀ। ਭਾਜੀ ਕਰੇ ਵੀ ਹੋਣਾ ਨਹੀਂ ਏਦਾਂ, ਪਾਥੀ ਪਾਣੀ ਪੈਣੀ ਹੈ। ਪਾਥੀ ਚੱਕੀ ਤੇ ਗੋਬਰ ਨਾਲ ਭੋਰ ਕੇ ਭੋਰ ਕੇ ਭੋਰ ਕੇ ਭੋਰ ਕੇ ਪਚਾ ਦੀ। ਇੱਥੇ ਕਹਿੰਦੇ ਬੂਟਾ ਬੜਾ ਹੀ ਇੱਕ ਮਹੀਨੇ 'ਚ ਕਰ ਦੇਣਾ।
ਮਿੱਟੀ ਤੋੜਨੀ ਨਾ, ਮੈਂ ਕਿਹਾ ਮਿੱਟੀ ਨਾ ਤੋੜੇ।
ਨਹੀਂ।
ਇੱਕ ਮਹੀਨੇ 'ਚ। ਉਸ ਤੋਂ ਬਾਅਦ ਬਹਿਸ ਹੋ ਗਈ, ਭਾਜੀ ਕਹਿੰਦੇ ਵੀ ਮਿੱਟੀ ਪਾਉਣੀ ਹੈ ਤੇ ਇਹ ਕਹਿੰਦੇ ਨਹੀਂ ਤੋੜਨੀ। ਤੇ ਚਲੋ ਚਲਦੇ ਚਾਲ ਕੰਮ ਚੱਕਤਾ।
ਲਓ ਜੀ, ਪਹਿਲਾ ਬੂਟਾ ਲਾਤਾ ਬਿੱਲੂ ਭਾਜੀ ਨੇ। ਮੀਣਾ ਭਾਜੀ ਕਹਿ ਰਹੇ ਮੈਂ ਆਪਣੇ ਕਰ ਕਮਲਾਂ ਨਾਲ ਮੋਦੀ ਹਾਂ ਹੀ ਪਾਣੀ ਪਾਣਾ, ਲੱਛਣ ਇਹਨਾਂ ਪੂਰੇ ਖੰਡਾ ਲਈਏ, ਬਾਕੀ ਜਾਂ ਦੇਖੋ ਵੀ ਬੂਟਾ ਹੋਵੇਗਾ ਕਿ ਨਹੀਂ।
ਲਓ ਜੀ ਲਓ, ਦੂਜਾ ਬੂਟਾ ਲੱਗਣ ਲੱਗਾ ਹੈ। ਸਾਡੇ ਅੱਜ ਦੀ ਮਸ਼ਹੂਰ ਹਸਤੀ ਬਿੱਲੂ ਭਾਜੀ ਆਪਣੇ ਕਰ ਕਰਮਾਂ ਨਾਲ ਲਾਣ ਲੱਗੇ ਨੇ ਆਪਣੇ ਖੇਤ 'ਚ ਚੀਕੂ ਦਾ ਬੂਟਾ। ਦੂਜਾ ਬੂਟਾ ਵੀ ਲੱਗ ਗਿਆ ਤੇ ਹੁਣੇ ਹੁਣੇ ਖਿੱਚ ਕੇ ਲਾਤੀ ਲਾਤੀ ਲਾਤੀ, ਰੱਖਦੀ ਰੱਖਦੀ ਆ ਗਿਆ ਮੋਦੀ ਦਾ ਫੈਨ, ਆ ਗਿਆ ਆ ਗਿਆ।
ਫਿਰ ਮੈਂ ਹੋਰ।
ਉਹ ਜੜ 'ਚ ਫਸ ਗਿਆ, ਫਸ ਗਿਆ, ਫਸ ਗਿਆ, ਉਹ ਜੜ ਵੱਢਦੀ। ਲਓ ਜੀ, ਬੜੀ ਜਦੋ ਜਹਿਦ ਬਾਅਦ ਅੱਜ ਦਾ ਦੂਜਾ ਬੂਟਾ ਵੀ ਲਾਤਾ ਤੇ ਇੱਥੇ ਬੂਟੇ ਲਾਉਣ ਦਾ ਕੰਮ ਹੋ ਗਿਆ ਸਮਾਪਤ। ਹੁਣ ਤੁਹਾਨੂੰ ਖੇਤ ਦੇ ਵਿੱਚ ਇੱਕ ਦੋ ਗੱਲਾਂ ਹੋਰ ਬਤਾਉਂਦੇ ਜੋ ਵਧੀਆ ਅਚੰਭੇ ਵਾਲੀਆਂ ਹੋਈਆਂ। ਅੱਗੇ ਦੇਖੋ। ਇਹ ਬਿੱਲੂ ਬਾਈ ਗੱਲ ਬੜਾ ਹੀ ਧੋਖਾ ਹੋਇਆ, ਬਹੁਤ ਧੋਖਾ ਹੋਇਆ। ਦੋ ਕਿੱਲੇ ਦਾਲ ਕੇ ਲਾਏ ਤੇ ਗਡਾਊਨ ਬੁੱਕ ਕਰਿਆ ਵਾ ਤਾਂ ਦਾਲ ਨਿਕੜੀ ਹੋਣੀ, ਨਿਕੜੀ ਹੋਣੀ, ਕੋਈ ਦਾਣਾ ਨਹੀਂ ਨਿਕੜਿਆ ਦਾਲ ਕਾ। ਅਡਾਨੀ ਦੇ ਗਡਾਊਨ ਨਾਲ ਬੁਕਿੰਗ ਚੱਲ ਰਹੀ ਸੀ ਵੀ ਦਾਲ ਸਾਰੀ ਪੰਜ ਸੱਤ ਟਨ ਇੱਧਰ ਦੇ ਆਵੇਗਾ, ਪਰ ਇਹ ਧੋਖਾ ਹੋ ਗਿਆ।
ਲਓ ਜੀ, ਬੂਟੇ ਲਾਂਦਿਆਂ ਨੂੰ ਹੋ ਗਈ ਰਾਤ। ਬੂਟੇ ਆਪਾਂ ਨੇ ਦੋ ਲਾ ਦਈਏ ਗੋਬਰ ਪਾ ਕੇ। ਇੱਥੇ ਬਾਅਦ ਤੁਹਾਨੂੰ ਪਤਾ ਰਾਤ ਕਾ ਟਾਈਮ ਦਾ ਬਿੱਲੂ ਪਰ ਥੋੜ੍ਹਾ ਜਿਹਾ ਪਿਆ ਜੁਰਮਾਨਾ ਪਾ ਕੇ ਬਲੌਗ ਆਪਣਾ ਯਹੀਂ ਖਤਮ ਹੋ ਜਾਣਾ ਅੱਜ। ਬਲੌਗ ਦੇਖਣ ਲਈ ਧੰਨਵਾਦ, ਮਿਹਰਬਾਨੀ। ਬਾਕੀ ਅਗਲੇ ਬਲੌਗ 'ਚ ਮਿਲਦੇ ਹਾਂ। Bye bye.